Jaitsri ਮਹਿਲਾ ਨੌਵਾਂ। ਹਰ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸ਼ਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਉਸ ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋਏ ਗੁਰੂ ਤੇਗ ਬਹਾਦਰ ਜੀ ਕਹਿੰਦੇ, ਹਰ ਜੂ ਰਾਖ ਲੇਹੋ ਪਤ ਮੇਰੀ। ਹੇ ਪ੍ਰਮਾਤਮਾ ਜੀ, ਮੇਰੀ ਇੱਜ਼ਤ ਰੱਖ ਲਵੋ। ਜਮ ਕੋ ਤਰਾਸ ਭਇਓ ਉਰ ਅੰਤਰ, ਕਹਿੰਦੇ ਮੇਰੇ ਹਿਰਦੇ ਵਿੱਚ ਮੌਤ ਦਾ ਡਰ ਵਸ ਰਿਹਾ ਹੈ। ਇਹਦੇ ਤੋਂ ਬਚਣ ਦੇ ਲਈ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਮੈਂ ਤੇਰਾ ਆਸਰਾ ਲਿਆ ਹੈ। ਮਹਾਪਤਿਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਿਸਰਤ ਨਾਹਿਨ, ਤਿਹ ਚਿੰਤਾ ਤਨ ਜਾਰਾ। ਹੇ ਪ੍ਰਭੂ, ਮੈਂ ਵੱਡਾ ਵਿਕਾਰੀ ਹਾਂ, ਮੂਰਖ ਹਾਂ, ਲਾਲਚੀ ਵੀ ਹਾਂ। ਪਾਪ ਕਰਦਾ ਕਰਦਾ ਹੁਣ ਮੈਂ ਥੱਕ ਗਿਆ ਹਾਂ। ਕਰਤ ਪਾਪ ਅਬਹਾਰਾ, ਭੈ ਮਰਬੇ ਕੋ ਬਿਸਰਤ ਨਾਹਿਨ। ਹੁਣ ਮਰਨ ਦਾ ਡਰ ਮੇਰੇ ਮਨ ਤੋਂ ਭੁੱਲਦਾ ਹੀ ਨਹੀਂ, ਵਾਰ-ਵਾਰ ਇਦਾਂ ਦੇ ਖਿਆਲ ਹੀ ਆਉਂਦੇ ਰਹਿੰਦੇ ਨੇ। ਤਿਹ ਚਿੰਤਾ ਤਨ ਜਾਰਾ, ਤੇ ਮਰਨ ਦੀ ਚਿੰਤਾ ਨੇ ਮੇਰੇ ਸਰੀਰ ਨੂੰ ਸਾੜ ਦਿੱਤਾ ਹੈ। ਇਹਨਾਂ ਪੰਕਤੀਆਂ ਨੂੰ ਪੜ੍ਹਦੇ ਹੋਏ ਇੰਜ ਲੱਗਦਾ ਕਿ ਗੁਰੂ ਸਾਹਿਬ ਦਿਲ ਦੀਆਂ ਗੱਲਾਂ ਉਸ ਪਰਮਾਤਮਾ ਦੇ ਨਾਲ ਸਾਂਝੀਆਂ ਕਰਦੇ ਪਏ ਆ। ਇਸ ਵਾਰਤਾਲਾਪ ਦੀ ਡੂੰਘਾਈ ਮਹਿਸੂਸ ਹੋ ਰਹੀ ਹੈ।
ਇੱਕ ਹੁੰਦਾ ਨਾ ਕਿ ਕੋਈ ਹਾਲ ਚਾਲ ਪੁੱਛੇ ਤੇ ਆਪਾਂ ਦੱਸੀਏ ਹਲਕਾ ਫੁਲਕਾ ਜਿਹਾ ਤੇ ਆਪਾਂ ਅੱਗੇ ਵਧ ਜਾਂਦੇ ਹਾਂ। ਇੱਕ ਹੁੰਦਾ ਕਿ ਉਹ ਸੱਜਣ ਜਿਹਦੇ ਨਾਲ ਸਾਡੀ ਬੜੀ ਦਿਲੀ ਸਾਂਝ ਹੋਵੇ, ਉਹ ਹਾਲ ਚਾਲ ਪੁੱਛੇ ਤੇ ਅਸੀਂ ਬੜੀ ਸ਼ਿੱਦਤ ਦੇ ਨਾਲ ਦਿਲ ਖੋਲ੍ਹ ਕੇ ਆਪਦਾ ਹਾਲ ਉਹਨੂੰ ਸੁਣਾ ਦਿੰਦੇ ਹਾਂ। ਇੱਦਾਂ ਦੀ ਇੱਕ ਵਾਈਬ ਇਹਨਾਂ ਪੰਕਤੀਆਂ ਦੇ ਵਿੱਚੋਂ ਆਉਂਦੀ ਪਈ ਹੈ ਕਿ ਗੁਰੂ ਸਾਹਿਬ ਨੇ ਆਪਣੇ ਦਿਲ ਦੀਆਂ ਗੱਲਾਂ ਉਸ ਪਰਮਾਤਮਾ ਦੇ ਨਾਲ ਇਸ ਕਦਰ ਸਾਂਝੀਆਂ ਕੀਤੀਆਂ ਜਿਹਦੇ ਤੋਂ ਸਾਬਿਤ ਹੋ ਰਿਹਾ, ਸਾਫ਼ ਨਜ਼ਰ ਆ ਰਿਹਾ ਕਿ ਗੁਰੂ ਸਾਹਿਬ ਦੀ ਪਰਮਾਤਮਾ ਦੇ ਨਾਲ ਉਹ ਗੂੜ੍ਹੀ ਸਾਂਝ ਸੀ। ਤੇ ਉਸ ਸਾਂਝ ਦੇ ਚਲਦਿਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪਣੇ ਦਿਲ ਦੀਆਂ ਗੱਲਾਂ ਗੁਰੂ ਸਾਹਿਬ ਉਸ ਪਰਮਾਤਮਾ ਦੇ ਨਾਲ ਕਰਦੇ ਪਏ ਨੇ। ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ਼ ਕੋ ਉਠ ਧਾਇਆ। ਘਟ ਹੀ ਭੀਤਰ ਬਸੈ ਨਿਰੰਜਨ, ਤਾਂ ਕੋ ਮਰਮ ਨ ਪਾਇਆ। ਹੇ ਭਾਈ, ਮੌਤ ਦੇ ਇਸ ਸਹਿਮ ਤੋਂ ਖਲਾਸੀ ਹਾਸਲ ਕਰਨ ਲਈ, ਬਚਣ ਦੇ ਲਈ ਗੁਰੂ ਸਾਹਿਬ ਕਹਿੰਦੇ ਮੈਂ ਅਨੇਕਾਂ ਹੀਲੇ ਕੀਤੇ, ਦਸੀਂ ਪਾਸੀਂ ਉੱਠ ਦੌੜਿਆ, ਪਰ ਮਾਇਆ ਦੇ ਮੋਹ ਤੋਂ ਨਿਰਲੇਪ ਉਹ ਪ੍ਰਮਾਤਮਾ ਤਾਂ ਸਾਡੇ ਹਿਰਦੇ ਦੇ ਅੰਦਰ ਹੀ ਵਸਦਾ ਹੈ। ਕਹਿੰਦੇ ਉਹਦਾ ਭੇਤ ਮੈਂ ਸਮਝਿਆ ਨਹੀਂ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸ਼ਰਨਾਗਤ, ਅਭੈ ਦਾਨ ਪ੍ਰਭ ਦੀਜੈ। ਹੇ ਨਾਨਕ, ਆਖੋ ਪ੍ਰਮਾਤਮਾ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਗੁਣ, ਕੋਈ ਜਪ ਤਪ ਨਹੀਂ ਜਿਹੜਾ ਕਿ ਮੌਤ ਦੇ ਸਹਿਮ ਤੋਂ ਮਨੁੱਖ ਨੂੰ ਬਚਾ ਸਕੇ। ਫਿਰ ਕਿਹੜਾ ਐਸਾ ਕੰਮ ਹੈ ਜਿਹੜਾ ਕੀਤਾ ਜਾਏ ਤੇ ਮੌਤ ਦੇ ਸਹਿਮ ਤੋਂ ਬਚਿਆ ਜਾ ਸਕੇ? ਹੇ ਪ੍ਰਭੂ, ਹੋਰ ਸਾਧਨਾ ਵੱਲੋਂ ਹਾਰ ਕੇ ਮੈਂ ਤੇਰੀ ਸ਼ਰਨ ਆ ਪਿਆ ਹਾਂ, ਤੂੰ ਮੈਨੂੰ ਮੌਤ ਦੇ ਡਰ ਤੋਂ ਖਲਾਸੀ ਦਾ ਦਾਨ ਦੇ ਦੇ। ਉਹਦੀ ਸ਼ਰਨ ਦੇ ਵਿੱਚ ਪੈ ਜਾਣਾ, ਉਹਦੇ ਅੱਗੇ ਆਪਣੇ ਆਪੇ ਨੂੰ ਨਿਛਾਵਰ ਕਰ ਦੇਣਾ ਕਿ ਪ੍ਰਮਾਤਮਾ ਮੇਰਾ ਕੋਈ ਇਖਤਿਆਰ ਨਹੀਂ, ਕੋਈ ਕੰਟਰੋਲ ਨਹੀਂ ਮੇਰੀ ਜ਼ਿੰਦਗੀ ਤੇ, ਮੇਰੇ ਤੋਂ ਜੋ ਕੁਝ ਕਰਵਾ ਰਿਹਾ ਤੂੰ ਹੀ ਕਰਵਾ ਰਿਹਾ।
ਜਿੰਨਾ ਚਿਰ ਮੈਂ ਜਿਉਂਦਾ, ਜਿੰਨੇ ਮੇਰੇ ਸਾਹ ਚੱਲਦੇ ਆ, ਤੇਰੀ ਰਜ਼ਾ ਨਾਲ ਹੀ ਚੱਲਦੇ ਆ। ਜਿੱਦੇ ਤੇਰਾ ਹੁਕਮ ਹੋਇਆ ਇਹਨਾਂ ਨੇ ਬੰਦ ਹੋ ਜਾਣਾ। ਮੈਨੂੰ ਡਰਨ ਦੀ ਕੋਈ ਲੋੜ ਨਹੀਂ। ਉਨੀ ਜ਼ਿੰਦਗੀ ਮੈਨੂੰ ਮਿਲ ਕੇ ਰਹਿਣੀ ਹੈ ਜਿੰਨੀ ਤੂੰ ਮੇਰੇ ਲਈ ਨਿਰਧਾਰਤ ਕੀਤੀ ਹੈ। ਜਿੱਦਾਂ ਦੀ ਨਿਰਧਾਰਤ ਕੀਤੀ ਹੈ ਉੱਦਾਂ ਦੀ ਹੀ ਮਿਲਣੀ ਹੈ। ਫਿਰ ਮੈਨੂੰ ਡਰ ਕਿਹੜੀ ਗੱਲ ਦਾ? ਇਹੀ ਇੱਕੋ ਇੱਕ ਤਰੀਕਾ ਹੈ ਸਕੂਨ ਹਾਸਲ ਕਰਨ ਦਾ ਜ਼ਿੰਦਗੀ ਦੇ ਵਿੱਚ, ਮੌਤ ਦਾ ਤੇ ਹੋਰ ਹਰ ਪ੍ਰਕਾਰ ਦਾ ਡਰ ਜ਼ਿੰਦਗੀ ਦੇ ਵਿੱਚੋਂ ਖਤਮ ਕਰ। ਜੈਤਸਰੀ ਮਹਿਲਾ ਨੌਵਾਂ। ਮਨ ਰੇ ਸਾਚਾ ਗਹੋ ਵਿਚਾਰਾ, RAM ਨਾਮ ਬਿਨ ਮਿਥਿਆ ਮਾਨੋ, ਸਗਰੋ ਇਹੋ ਸੰਸਾਰਾ। ਰਹਾਉ। ਹੇ ਮੇਰੇ ਮਨ, ਇਸ ਅਟਲ ਵਿਚਾਰ ਨੂੰ ਆਪਣੇ ਮਨ ਦੇ ਅੰਦਰ ਸਾਂਭ ਕੇ ਰੱਖ ਲੈ ਕਿ ਪਰਮਾਤਮਾ ਦੇ ਨਾਮ ਤੋਂ ਛੁੱਟ, ਪਰਮਾਤਮਾ ਦੇ ਨਾਮ ਤੋਂ ਬਿਨਾਂ ਬਾਕੀ ਇਹ ਸਾਰਾ ਹੀ ਸੰਸਾਰ ਨਾਸਵੰਤ ਹੈ। RAM ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ। ਜਾ ਕਉ ਜੋਗੀ ਖੋਜਤ ਹਾਰੇ, ਪਾਇਓ ਨਾਹੀ ਤਿਹ ਪਾਰਾ। ਸੋ ਸੁਆਮੀ ਤੁਮ ਨਿਕਟ ਪਛਾਨੋ, ਰੂਪ ਰੇਖ ਤੇ ਨਿਆਰਾ। ਹੇ ਮੇਰੇ ਮਨ, ਜੋਗੀ ਲੋਕ ਜਿਸ ਪਰਮਾਤਮਾ ਨੂੰ ਲੱਭਦੇ ਲੱਭਦੇ ਥੱਕ ਗਏ ਤੇ ਉਹਦੇ ਸਰੂਪ ਦਾ ਅੰਤ ਨਾ ਲੱਭ ਸਕੇ, ਉਸ ਮਾਲਕ ਨੂੰ ਤੂੰ ਆਪਣੇ ਅੰਗ ਸੰਗ ਵਸਦਾ ਜਾਣ। ਉਹ ਸਦਾ ਤੇਰੇ ਨਾਲ ਹੈ, ਪਰ ਉਹਦਾ ਕੋਈ ਰੂਪ, ਉਹਦਾ ਕੋਈ ਚਿਹਨ ਦੱਸਿਆ ਨਹੀਂ ਜਾ ਸਕਦਾ। ਪਾਵਨ ਨਾਮ ਜਗਤ ਮੈਂ ਹਰ ਕੋ, ਕਬਹੂ ਨਾਹੀ ਸੰਭਾਰਾ। ਨਾਨਕ ਸ਼ਰਨ ਪਰਿਓ ਜਗ ਬੰਧਨ, ਰਾਖੋ ਬਿਰਦ ਤੁਹਾਰਾ। ਹੇ ਮੇਰੇ ਮਨ, ਜਗਤ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਪਵਿੱਤਰ ਕਰਨ ਵਾਲਾ ਹੈ। ਤੂੰ ਉਸ ਨਾਮ ਨੂੰ ਆਪਣੇ ਹਿਰਦੇ ਦੇ ਅੰਦਰ ਸਾਂਭ ਕੇ ਨਹੀਂ ਰੱਖਿਆ। ਹੇ ਨਾਨਕ ਆਖੋ, ਹੇ ਸਾਰੇ ਜਗਤ ਦੇ ਨਮਸਕਾਰ ਯੋਗ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਰੱਖਿਆ ਕਰ। ਇਹ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਤੂੰ ਸ਼ਰਨ ਆਏ ਦੀ ਰੱਖਿਆ ਕਰਦਾ ਹੈ। ਜੈਤਸਰੀ ਮਹਿਲਾ ਪੰਜਵਾਂ। ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦਰਸ਼ਨ ਪਿਆਸੀ ਦਿਨਸ ਰਾਤ ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਮੈਨੂੰ ਮਿੱਤਰ ਪ੍ਰਭੂ ਦੇ ਦਰਸ਼ਨ ਦੀ ਤਾਂਘ ਲੱਗੀ ਹੋਈ ਹੈ। ਦਰਸ਼ਨ ਪਿਆਸੀ। ਦਿਨਸ ਰਾਤ ਚਿਤਵੋ ਅਨਦਿਨ ਨੀਤ, ਦਿਨ ਰਾਤ ਹਰ ਵੇਲੇ ਸਦਾ ਹੀ ਉਸ ਪਰਮਾਤਮਾ ਦੇ ਦਰਸ਼ਨ ਨੂੰ ਚਿਤਾਰਦੀ ਰਹਿੰਦੀ ਹਾਂ। ਇੱਕ ਜੀਵ ਇਸਤਰੀ ਦੇ ਹਵਾਲੇ ਤੋਂ ਗੁਰੂ ਅਰਜਨ ਸਾਹਿਬ ਇਹ ਸ਼ਬਦ ਲਿਖਦੇ ਨੇ, ਹੇ ਨਾਨਕ ਆਖੋ, ਗੁਰੂ ਨੇ ਮੇਰੇ ਮਾਇਆ ਦੇ ਮੋਹ ਦੇ ਛੌੜ ਕੱਟ ਕੇ ਮੈਨੂੰ ਮਿੱਤਰ ਹਰੀ ਦੇ ਨਾਲ ਮਿਲਾ ਦਿੱਤਾ ਹੈ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਤਿਸ ਮੋਹਨ ਲਾਲ ਪਿਆਰੇ, ਮੋਹਨ ਲਾਲ ਪਿਆਰੇ, ਹਉ ਫਿਰੋ ਖੁਜੰਤੀਆ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਹੇ ਮੇਰੇ ਸਤਸੰਗੀ ਮਿੱਤਰ, ਹੇ ਮੇਰੇ ਸੱਜਣ, ਮੈਂ ਤੇਰੇ ਅੱਗੇ ਇੱਕ ਅਰਜ਼ੋਈ ਕਰਦੀ ਹਾਂ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ। ਤਿਸ ਮੋਹਨ ਲਾਲ ਪਿਆਰੇ, ਹਉ ਫਿਰੋ ਖੋਜੰਤੀਆ। ਮੈਂ ਉਸ ਮਨ ਨੂੰ ਮੋਹ ਲੈਣ ਵਾਲੇ ਪਿਆਰੇ ਲਾਲ ਨੂੰ ਲੱਭਦੀ ਫਿਰਦੀ ਹਾਂ। ਤਿਸ ਦਾਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ। ਨੈਣ ਹਮਾਰੇ ਪ੍ਰੇ ਰੰਗ ਰੰਗਾਰੇ, ਇੱਕ ਤਿਲ ਵੀ ਨਾ ਤਿਰੀਜੈ।
ਹੇ ਮਿੱਤਰ, ਮੈਨੂੰ ਉਸ ਪਿਆਰੇ ਦੀ ਦੱਸ ਪਾ, ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਮੈਂ ਉਹਦੇ ਅੱਗੇ ਆਪਣਾ ਸਿਰ ਲਾਹ ਕੇ ਰੱਖ ਦਿਆਂਗੀ। ਇੱਕ ਭੋਰੀ ਦਰਸ਼ਨ ਦੀਜੈ, ਸਿਰ ਉਹਦੇ ਅੱਗੇ ਲਾਹ ਕੇ ਰੱਖ ਦਿਆਂਗੀ ਤੇ ਆਖਾਂਗੀ ਕਿ ਹੇ ਪਿਆਰੇ, ਰਤਾ ਭਰ ਸਮੇਂ ਲਈ ਹੀ ਮੈਨੂੰ ਆਪਣਾ ਦਰਸ਼ਨ ਦੇ। ਹੇ ਗੁਰੂ, ਮੇਰੀਆਂ ਅੱਖਾਂ ਪਿਆਰੇ ਪ੍ਰਭੂ ਦੇ ਪ੍ਰੇਮ ਰੰਗ ਨਾਲ ਰੰਗੀਆਂ ਗਈਆਂ ਨੇ। ਉਹਦੇ ਦਰਸ਼ਨ ਤੋਂ ਬਿਨਾਂ ਰਤਾ ਜਿਤਨੇ ਸਮੇਂ ਲਈ ਵੀ ਮੈਨੂੰ ਚੈਨ ਨਹੀਂ ਆਉਂਦਾ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸ ਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਮੇਰਾ ਮਨ ਉਸ ਪਰਮਾਤਮਾ ਦੇ ਨਾਲ ਇੰਜ ਮਸਤ ਹੈ ਜਿਵੇਂ ਪਾਣੀ ਦੇ ਵਿੱਚ ਮੱਛੀ ਮਸਤ ਰਹਿੰਦੀ ਹੈ, ਜਿਵੇਂ ਵਰਖਾ ਦੀ ਬੂੰਦ ਨੂੰ ਵੇਖ ਕੇ ਪਪੀਹਾ ਮਸਤ ਹੋ ਜਾਂਦਾ, ਕਿਉਂਕਿ ਉਹਨੂੰ ਵਰਖਾ ਦੀ ਬੂੰਦ ਦੀ ਪਿਆਸ ਲੱਗੀ ਰਹਿੰਦੀ ਹੈ। ਹੇ ਦਾਸ ਨਾਨਕ ਆਖ, ਜਿਸ ਵਡਭਾਗੀ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਸ ਵਡਭਾਗੀ ਦੀ ਉਸ ਪਰਮਾਤਮਾ ਦੇ ਦਰਸ਼ਨ ਦੀ ਸਾਰੀ ਤ੍ਰੇਹ ਬੁਝ ਜਾਂਦੀ ਹੈ, ਕਿਉਂਕਿ ਗੁਰੂ ਮਿਲ ਪਿਆ ਤੇ ਗੁਰੂ ਨੇ ਪਰਮਾਤਮਾ ਦਾ ਦਰਸ਼ਨ ਸਾਨੂੰ ਕਰਵਾ ਹੀ ਦੇਣਾ। ਯਾਰ ਵੇ ਪ੍ਰੇਹਬੇ ਸਖੀਆਂ, ਮੂੰ ਕਹੀਂ ਨਾ ਜੇਹੀਆਂ। ਯਾਰ ਵੇ ਹਿਕ ਡੂ ਹਿਕ ਝਾੜੈ, ਹਉ ਕਿਸ ਚਿਤੇਹੀਆਂ। ਹੇ ਸਤਸੰਗੀ ਸੱਜਣ, ਸਾਰੀਆਂ ਹੀ ਸਹੇਲੀਆਂ ਉਸ ਪਿਆਰੇ ਪ੍ਰਭੂ ਦੀਆਂ ਇਸਤਰੀਆਂ ਹਨ ਤੇ ਮੈਂ ਇਹਨਾਂ ਦੇ ਵਿੱਚੋਂ ਕਿਸੇ ਇੱਕ ਵਰਗੀ ਵੀ ਨਹੀਂ। ਇਹ ਇੱਕ ਤੋਂ ਇੱਕ ਸੋਹਣੀਆਂ ਨੇ, ਸੋਹਣੇ ਆਤਮਿਕ ਜੀਵਨ ਵਾਲੀਆਂ ਨੇ ਤੇ ਮੈਂ ਕਿਸ ਗਿਣਤੀ ਵਿੱਚ ਹਾਂ। ਹਿੱਕ ਦੂ ਹਿੱਕ ਝਾੜੇ ਅਨਿਕ ਪਿਆਰੇ, ਨਿਤ ਕਰਦੇ ਭੋਗ ਬਿਲਾਸਾ। ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸ਼ਾ।
ਪ੍ਰਭੂ ਦੇ ਨਾਲ ਅਨੇਕਾਂ ਹੀ ਪਿਆਰ ਕਰਨ ਵਾਲੇ ਹਨ, ਉਹਨਾਂ ਦੇ ਵਿੱਚੋਂ ਉਹ ਇੱਕ ਦੂਜੇ ਤੋਂ ਸੋਹਣੇ ਜੀਵਨ ਵਾਲੇ ਹਨ। ਸਦਾ ਪ੍ਰਭੂ ਨਾਲ ਆਤਮਿਕ ਮਿਲਾਪ ਦਾ ਆਨੰਦ ਮਾਣਦੇ ਹਨ। ਇਹਨਾਂ ਨੂੰ ਵੇਖ ਕੇ ਮੇਰੇ ਮਨ ਵਿੱਚ ਵੀ ਚਾਅ ਪੈਦਾ ਹੁੰਦਾ ਹੈ ਕਿ ਮੈਂ ਵੀ ਕਦੇ ਗੁਣਾਂ ਦੇ ਖਜ਼ਾਨੇ ਪ੍ਰਭੂ ਨੂੰ ਮਿਲ ਸਕਾਂ। ਜਿਨੀ ਮੈਂਡਾ ਲਾਲ ਰਿਝਾਇਆ, ਹਉ ਤਿਸ ਆਗੈ ਮਨ ਡੇਹੀਆ। ਨਾਨਕ ਕਹੈ ਸੁਣ ਬਿਨੋ ਸੁਹਾਗਣ, ਮੂੰਹ ਦਸ ਦਿਖਾ ਪਿਰ ਕੇਹੀਆ। ਹੇ ਗੁਰੂ, ਜਿਸਨੇ ਵੀ ਮੇਰੇ ਪਿਆਰੇ ਹਰੀ ਨੂੰ ਪ੍ਰਸੰਨ ਕਰ ਲਿਆ, ਮੈਂ ਉਸ ਅੱਗੇ ਆਪਣਾ ਮਨ ਭੇਟਾ ਕਰਨ ਨੂੰ ਤਿਆਰ ਹਾਂ। ਨਾਨਕ ਆਖਦਾ ਹੈ, ਹੇ ਸੁਹਾਗ ਵਾਲੀਏ, ਮੇਰੀ ਬੇਨਤੀ ਸੁਣ, ਮੈਨੂੰ ਦੱਸ, ਮੈਂ ਵੇਖਾਂ ਪ੍ਰਭੂ ਪਤੀ ਕਿਹੋ ਜਿਹਾ ਹੈ। ਸੁਹਾਗ ਵਾਲੀ ਜਾਂ ਸੁਹਾਗਣ ਇਹਨਾਂ ਪੰਕਤੀਆਂ ਦੇ ਵਿੱਚ ਉਸ ਇਨਸਾਨ ਨੂੰ ਕਿਹਾ ਗਿਆ ਜਿਹਦੀ ਪਰਮਾਤਮਾ ਦੇ ਨਾਲ ਸਾਂਝ ਬਣੀ ਹੋਈ ਹੈ, ਜਿਹੜਾ ਪਰਮਾਤਮਾ ਨੂੰ ਜਾਣਦਾ ਹੈ, ਪਛਾਣਦਾ ਹੈ, ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਉਹ ਪਰਮਾਤਮਾ ਦੇ ਨਾਮ ਦਾ ਸੁਹਾਗੀ ਹੈ। ਅਜਿਹੇ ਸ਼ਖਸ ਅੱਗੇ ਗੁਰੂ ਸਾਹਿਬ ਬੇਨਤੀ ਕਰਦੇ ਨੇ ਕਿ ਮੈਨੂੰ ਵੀ ਦੱਸ, ਮੈਨੂੰ ਵੀ ਉਸ ਪਰਮਾਤਮਾ ਦਾ ਦਰਸ਼ ਕਿ ਉਹ ਪਰਮਾਤਮਾ ਜਿਹਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 703 ਨੰਬਰ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਇੱਕ ਬੜਾ ਹੀ ਪਿਆਰਾ ਸ਼ਬਦ ਸਾਨੂੰ ਪੜ੍ਹਨ ਨੂੰ, ਗਾਉਣ ਨੂੰ ਮਿਲਿਆ। ਗੁਰੂ ਤੇਗ ਬਹਾਦਰ ਜੀ ਦੀ ਉਸ ਪਰਮਾਤਮਾ ਦੇ ਨਾਲ ਦਿਲੀ ਗੱਲਬਾਤ ਪੜ੍ਹਨ ਨੂੰ ਮਿਲੀ। ਉਹ ਗੱਲਬਾਤ ਇਸ ਕਦਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੀਤੀ ਹੋਈ ਜਾਪੀ ਕਿ ਸਾਡੇ ਅੰਦਰ ਉਤਸ਼ਾਹ ਭਰਦੀ ਹੈ ਕਿ ਅਸੀਂ ਵੀ ਉਸ ਪਰਮਾਤਮਾ ਦੇ ਨਾਲ ਇੱਦਾਂ ਦੀ ਸਾਂਝ ਗੰਢੀਏ, ਇਸ ਤਰ੍ਹਾਂ ਦਾ ਸਾਡਾ ਉਸ ਪਰਮਾਤਮਾ ਨਾਲ ਰਿਸ਼ਤਾ ਹੋਵੇ ਕਿ ਇਸ ਕਦਰ ਦਿਲੀ ਗੱਲਬਾਤ ਅਸੀਂ ਉਸ ਪਰਮਾਤਮਾ ਦੇ ਨਾਲ ਕਰ ਸਕੀਏ।
ਸਾਡੀ ਜ਼ਿੰਦਗੀ ਦੇ ਹਰ ਪ੍ਰਕਾਰ ਦੇ ਡਰ, ਚਿੰਤਾਵਾਂ ਖਤਮ ਕਰਨ ਦਾ ਇੱਕ ਨੁਸਖਾ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਸਾਨੂੰ ਮਿਲਦਾ ਹੈ ਕਿ ਆਪਣੀ ਜ਼ਿੰਦਗੀ ਨੂੰ, ਖਾਸ ਕਰਕੇ ਆਪਣੇ ਅੰਦਰੋਂ ਆਪਣੇ ਆਪੇ ਭਾਵ ਨੂੰ ਕੱਢ ਕੇ ਤੇ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਅੱਗੇ ਨਿਛਾਵਰ ਕਰ ਦਿੱਤਾ ਜਾਵੇ। ਕੋਸ਼ਿਸ਼ ਕਰੀਏ ਖੁਦ ਨੂੰ ਕੁਝ ਸਮਝਣਾ ਬੰਦ ਕਰੀਏ ਤੇ ਇਹ ਗੱਲ ਕਬੂਲ ਕਰੀਏ ਕਿ ਜੋ ਕੁਝ ਵੀ ਹਾਂ ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਹੀ ਆ। ਜਿਸ ਦਿਨ ਉਹਨੇ ਸੋਚ ਲਿਆ ਕਿ ਸਾਨੂੰ ਕੁਝ ਨਹੀਂ ਰਹਿਣ ਦੇਣਾ, ਤਾਂ ਉਹਨੇ ਜੋ ਵੀ ਸਾਡੀ ਕੋਈ ਹਸਤੀ ਆ ਉਹ ਤਬਾਹ ਕਰ ਦੇਣੀ ਹੈ। ਇਸ ਡਰ ਅਦਬ ਦੇ ਵਿੱਚ ਰਹੀਏ ਤੇ ਦੁਨਿਆਵੀ ਡਰ ਤੇ ਚਿੰਤਾਵਾਂ ਖਤਮ ਹੋ ਜਾਂਦੀਆਂ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।